ਸਿਆਸਤ ਬਹੁਤ ਗਰਮਾਈ ਹੋਈ ਆ, ਦਲ ਬਦਲੂ ਦਾ ਮੌਸਮ ਆ ਗਿਆ ਇਹਨਾਂ ਅਤੇ ਇਹਨਾਂ ਸਾਰਿਆਂ ਮਾਮਲਿਆਂ ਵਿੱਚ ਇੱਕ ਇਹ ਵੀ ਬੜੀ ਗੱਲ ਨੇ ਜ਼ੋਰ ਫੜਿਆ ਹੋਇਆ ਹੈ ਕਿ nittu shatra wala ਇੱਕ ਵਾਰ ਫੇਰ ਤੋਂ ਵੋਟਾਂ 'ਚ ਖੜਾ ਹੋਣ ਜਾ ਰਿਹਾ।
ਦੇਖੋ, ਤੁਸੀਂ ਕਿਹਾ ਕਿ ਸਿਆਸਤ ਗਰਮਾਈ ਹੈ, ਬਿਲਕੁਲ ਸਿਆਸਤ ਬਹੁਤ ਜ਼ਿਆਦਾ ਗਰਮਾਈ ਹੈ, ਰੋਟੀ ਪੂਰੀ ਫੁੱਲ ਗਈ ਹੈ।
ਜੀ ਜੀ
ਕਹਿੰਦੇ ਰੋਟੀ ਤਾਂ ਫੁੱਲਦੀ ਹੁੰਦੀ ਤਵੇ ਤੇ ਜੇ ਕਿਸੇ ਨੂੰ ਭੁੱਖ ਲੱਗੀ ਹੋਵੇ, ਔਰ ਲੀਡਰਾਂ ਦੇ ਅੰਦਰ ਇਸ ਟਾਈਮ ਬਹੁਤ ਭੁੱਖ ਹੈ ਕਿ ਸਾਨੂੰ ਟਿਕਟ ਮਿਲ ਜਾਵੇ। ਇਹਦੇ ਉੱਤੇ ਵੀ ਗੱਲ ਕਰਦੇ, ਪਰ ਤੁਸੀਂ ਨੀਟੂ ਸ਼ਟਰਾਂ ਵਾਲੇ ਦੀ ਗੱਲ ਕੀਤੀ ਹੈ। nittu shatra wala ਮਖੌਲ ਕਰਦਾ, ਲੋਕਾਂ ਨੂੰ ਹਸਾਉਣ ਦੀ ਕੋਸ਼ਿਸ਼ ਕਰਦਾ, ਔਰ ਪਿੱਛੇ ਜੇ ਐਮਪੀ election ਜਦੋਂ ਹੋਈ ਸੀ, ਜਿਮਨੀ ਚੋਣ ਹੋਈ ਸੀਗੀ, ਉਹਦੇ ਵਿੱਚ ਉਹਨੇ ਪਾਰਟਿਸਿਪੇਟ ਵੀ ਕੀਤਾ ਸੀ। ਲਗਭਗ 5000 ਦੇ ਆਸ-ਪਾਸ ਉਹਨੂੰ ਵੋਟ ਪੈ ਗਈ ਸੀ। ਤਾਂ ਲੋਕਾਂ ਨੂੰ ਤਾਂ ਇਹ ਵੀ ਗੱਲ ਕਹੀ ਸੀਗੀ ਕਿ 5000 ਵੋਟਾਂ ਮਤਲਬ 100 ਬੱਸਾਂ, ਕਿਉਂਕਿ ਇੱਕ ਬੱਸ ਵਿੱਚ 50 ਬੰਦੇ ਜੇ ਬਹਿ ਜਾਂਦੇ ਆ ਤਾਂ ਕਹਿੰਦੇ ਇਹ ਮੰਨ ਲਓ ਕਿ ਨੀਟੂ ਸ਼ਟਰਾਂ ਵਾਲੇ ਦੀ ਸਪੋਰਟ ਵਿੱਚ 100 ਬੱਸਾਂ ਖੜੀਆਂ।
ਜੀ
ਪਰ ਸਰਬਜੀਤ, ਐਦਾਂ ਮਖੌਲ ਕਰਕੇ, ਐਦਾਂ ਟਿੱਚਰਾਂ ਕਰਕੇ ਪੰਜਾਬ ਦਾ ਭਲਾ ਨਹੀਂ ਹੋਣਾ, ਕਿਉਂਕਿ ਐਮਪੀ ਦੀਆਂ ਚੋਣਾਂ ਹੋ ਰਹੀਆਂ, ਲੋਕ ਸਭਾ ਇਲੈਕਸ਼ਨਸ ਹੋ ਰਹੇ ਆ। ਲੇਕਿਨ ਜੇ ਸਟੇਜਾਂ ਤੋਂ ਖੜ ਕੇ ਜਿਹੜੇ ਸਾਡੇ ਹੁਣ ਸਿਆਸੀ ਲੀਡਰ ਆ, ਸਿਆਸਤ ਕਿਉਂਕਿ ਤੁਸੀਂ ਕਿਹਾ ਗਰਮਾਈ ਹੋਈ ਹੈ, ਜੇ ਸਟੇਜਾਂ ਤੇ ਖੜ ਕੇ ਲੀਡਰਾਂ ਨੇ ਇੱਕ ਦੂਜੇ ਨੂੰ ਲਲਕਾਰਨਾ ਹੈ, ਸੌਂਕਣਾ ਵਾਂਗਰੋਂ ਲੜਨਾ ਹੈ, ਜੇ ਇੱਕ ਦੂਜੇ ਤੇ ਚਿੱਕੜ ਹੀ ਸਿੱਟਣਾ ਫਿਰ ਤਾਂ nittu shatra wala ਵੀ ਕੋਈ ਮਾੜੀ ਚੁਆਇਸ ਨਹੀਂ, ਕਿਉਂਕਿ ਜੇ ਪੰਜਾਬ ਦਾ ਸਤਿਆਨਾਸ਼ ਹੀ ਕਰਨਾ ਫਿਰ ਸਟੇਜ ਤੋਂ ਜੋ ਮਰਜ਼ੀ ਕਰੀ ਚਲੋ, ਪਰ ਇਹਦੇ ਨਾਲ ਭਲਾ ਕਿਹਦਾ ਹੋਣਾ?
ਜੀ,
ਸੌਂਕਣਾ ਵਾਂਗ ਲੜਨ ਨਾਲ, ਤਾਨੇ ਮਿਹਣੇ ਮਾਰਨ ਨਾਲ, ਇੱਕ ਦੂਜੇ ਦੇ ਪਰਿਵਾਰ ਨੂੰ ਘੜੀਸਣ ਨਾਲ ਲੋਕਾਂ ਦਾ ਵਿੱਚ ਕੋਈ ਭਲਾ ਨਹੀਂ ਹੈਗਾ।
ਜੀ।
ਈਰਖਾ ਦਾ ਹੜ੍ਹ ਇੰਨਾ ਤੇਜ਼ ਆ ਜਾਂਦਾ ਨਾ, ਇੱਕ ਦੂਜੇ ਨਾਲ ਇੰਨੀ ਈਰਖਾ ਕਰਦੇ ਆ, ਕਿਉਂਕਿ ਦੇਖੋ ਸਰਬਜੀਤ, ਇਹ ਵੀ ਗੱਲ ਕਹੀ ਜਾਂਦੀ ਹੈ ਕਿ ਸਾਡੇ ਸਿਆਸੀ ਵਿਰੋਧੀ ਆ। ਮੈਨੂੰ ਲੱਗਦਾ ਵਿਰੋਧੀ ਸ਼ਬਦ ਹੀ ਨਹੀਂ ਹੋਣਾ ਚਾਹੀਦਾ। ਚਲੋ ਵਿਰੋਧੀ ਫੇਰ ਵੀ ਮੰਨ ਲਓ ਤੁਹਾਡੀ ਮੇਰੀ ਵਿਚਾਰਾਂ 'ਚ ਟਕਰਾਵ ਹੈ, ਸਾਡੀ ਵਿਚਾਰਕ ਤੌਰ ਤੇ ਨਹੀਂ ਬਣਦੀ, ਸਾਡੀ ਮੱਤ ਇੱਕੋ ਜਿਹੀ ਨਹੀਂ ਆ, ਪਰ ਅਸੀਂ ਇੱਕ ਦੂਜੇ ਦੁਸ਼ਮਣ ਥੋੜੇ ਆ।
ਜੀ
ਸਾਡੇ ਜਿਹੜੇ ਮੌਜੂਦਾ ਲੀਡਰ ਆ ਉਹ ਐਦਾਂ ਬਿਹੇਵ ਕਰ ਰਹੇ ਆ ਕਿ ਜਿਵੇਂ ਇੱਕ ਦੂਜੇ ਦੇ ਦੁਸ਼ਮਣ ਹੋਣ, ਔਰ ਦੁਸ਼ਮਣੀਆਂ ਜਿਹੜੀਆਂ ਪਰਿਵਾਰਾਂ ਤੱਕ ਚੱਲਣੀਆਂ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਲੋਕ ਵੀ ਹੁਣ ਇਹਨਾਂ ਦੁਸ਼ਮਣੀਆਂ ਤੋਂ ਅੱਕੇ ਆ, ਲੋਕ ਚਾਹੁੰਦੇ ਕਿ ਸਾਡਾ ਵੀ ਕੋਈ ਭਲਾ ਹੋਵੇ। ਜੇ ਹੁਣ ਆਪਾਂ GIC ਦੀ ਗੱਲ ਕਰੀਏ, ਲੋਕ ਸਭਾ election ਨਾਲ ਇਹ ਗੱਲ ਨਹੀਂ ਜੁੜਦੀ, ਪਰ ਇਹ ਰਿਲੇਟ ਕਰਦੀ ਹੈ ਪੰਜਾਬ ਦੇ ਯੂਥ ਨਾਲ।
ਜੀ,
ਤੁਸੀਂ ਇਹ ਦੇਖੋ, ਕੈਨੇਡਾ ਨੇ GIC double ਕਰ ਦਿੱਤੀ ਆ, ਜਿਹੜੇ ਸਟੂਡੈਂਟ ਵੀਜ਼ਾ ਤੇ ਬਾਹਰ ਜਾਣਾ ਚਾਹੁੰਦੇ ਆ।
ਜੀ।
ਲੋਕ ਫਿਰ ਵੀ ਕਰਜ਼ਾ ਚੱਕ ਚੱਕ ਕੇ ਡਬਲ GIC ਦੇ ਰਹੇ ਆ, ਔਰ ਫਿਰ ਵੀ ਜਿਹੜੇ ਸਾਡੇ ਲੀਡਰ ਆ, ਚਾਹੇ ਕੇਂਦਰ ਦੀ ਸਰਕਾਰ ਹੈ ਚਾਹੇ ਪੰਜਾਬ ਦੀ ਸਰਕਾਰ ਹੈ, ਆਪਣੀ ਪਿੱਠ ਆਪ ਹੀ ਅੱਡੀਆਂ ਚੱਕ ਚੱਕ ਕੇ ਥਾਪੜੀ ਜਾਂਦੇ ਆ ਕਿ ਦੇਖੋ ਜੀ ਅਸੀਂ ਤਾਂ ਇੰਨਾ ਤਰੱਕੀ ਕਰਾ ਦਿੱਤੀ ਕਿ ਲੋਕ ਬਾਹਰੋਂ ਵਾਪਸ ਆ ਰਹੇ। ਪਰ ਗਰਾਊਂਡ ਰਿਐਲਿਟੀ ਕੁਝ ਹੋਰ ਹੈ। ਜੇ ਯੂਥ ਡਬਲ GIC ਦੇ ਕੇ ਨਹੀਂ ਰੁਕ ਰਿਹਾ ਤਾਂ ਸਮਝੋ ਕਿੰਨੀ ਭੱਜ ਨੱਠ ਹੈ ਕਰਕੇ ਉਹ ਆਪਣਾ ਦੇਸ਼ ਛੱਡ ਕੇ, ਆਪਣਾ ਵਤਨ ਛੱਡ ਕੇ ਪਰਦੇਸ ਜਾ ਰਹੇ ਆ।
ਸਰ, ਇਹ ਦਲ ਬਦਲਦੇ ਕਿਉਂ ਆ?
ਦੇਖੋ, ਦਲ ਬਦਲਦੇ ਇਸ ਕਰਕੇ ਕਿਉਂਕਿ ਇਹਨਾਂ ਨੂੰ ਆਪਣੇ ਆਪ ਤੇ ਭਰੋਸਾ ਨਹੀਂ ਹੈ, ਔਰ ਪਾਰਟੀਆਂ ਨੂੰ ਵੀ ਆਪਣੇ ਵਰਕਰਾਂ ਤੇ ਤਾਂ ਬਿਲਕੁਲ ਭਰੋਸਾ ਹੈ ਹੀ ਨਹੀਂ। ਜਿਹੜੇ ਦਰੀਆਂ ਵਿਛਾਉਂਦੇ ਉਹਨਾਂ ਥੱਲੇ ਦਰੀਆਂ ਖਿੱਚ ਲੈਂਦੇ ਆ, ਪੈਰਾਸ਼ੂਟ ਰਾਹੀਂ ਲੀਡਰ ਲਿਆ ਕੇ ਖੜੇ ਕਰ ਦਿੰਦੇ ਆ। ਔਰ ਤੁਸੀਂ ਦਲ ਬਦਲੂਆਂ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਇੱਕ ਰਿਪੋਰਟ ਸਾਂਝੀ ਕਰਦਾ। 2019 ਚ ਕਹਿੰਦੇ ਤਕਰੀਬਨ 195 ਲੀਡਰ ਜਿਹੜੇ ਆ ਕਿਉਂਕਿ ਆਪਣੀ ਵਿਧਾਨ ਸਭਾ 117 ਸੀਟਾਂ ਤੇ ਇਲੈਕਸ਼ਨਸ ਹੁੰਦੇ ਆ, ਤਾਂ ਲੋਕ ਸਭਾ ਵਿੱਚ 195 ਜਿਹੜੇ ਦਲ ਬਦਲੂ ਆ, ਉਹਨਾਂ ਨੇ ਮਾਂ ਪਾਰਟੀ ਛੱਡ ਕੇ ਮਤਰੇਈ ਮਾਂ ਦੀ ਪਾਰਟੀ 'ਚ ਗਏ ਸੀਗੇ, ਜਾਂ ਮਤਰੇਈ ਤੋਂ ਕਈ ਵਾਪਸ ਮਾਂ ਪਾਰਟੀ 'ਚ ਆਏ ਸੀ। ਔਰ 195 ਲੋਕਾਂ ਨੇ ਦਲ ਬਦਲਿਆ ਸੀ, ਜਿਨ੍ਹਾਂ 'ਚੋਂ ਸਿਰਫ 23 ਜਿੱਤੇ ਸੀਗੇ।
ਲੈ ਸੱਚੀ ਸਰ, ਇੰਨੀ ਘੱਟ ਰੇਸ਼ੀਓ ਇਸ ਵਿੱਚ 195 ਚ?
ਮੈਂ ਤੁਹਾਨੂੰ ਉਹੀ ਦੱਸਦਾ ਕਿ ਲਗਭਗ 170 ਦਲ ਬਦਲੂ ਸੀਗੇ ਜਿਹੜੇ ਉਹ ਹਾਰ ਗਏ। ਉਹਨਾਂ ਹੋਇਆ ਕਿ ਜਿਹੜੇ ਵਿਚਾਰੇ ਦਰੀਆਂ ਵਿਛਾਉਂਦੇ ਸੀਗੇ ਉਹਨਾਂ ਦਾ ਮੋਰਾਲ ਟੁੱਟ ਗਿਆ। ਔਰ ਹੁਣ ਦਲ ਬਦਲੂ ਦਲ ਬਦਲੂ ਬਣਦੇ ਕਿਉਂ ਆ, ਇਹ ਵੀ ਸਵਾਲ ਹੈ। ਹੁਣ ਕਈ ਕਹਿੰਦੇ ਕਿ ਈਡੀ ਦਾ ਪ੍ਰੈਸ਼ਰ ਹੁੰਦਾ ਕੇਂਦਰ ਦੇ ਵਿੱਚ, ਕਈ ਕਹਿੰਦੇ ਪੰਜਾਬ 'ਚ ਵਿਜੀਲੈਂਸ ਦਾ ਪ੍ਰੈਸ਼ਰ ਹੁੰਦਾ। ਇਸੇ ਕਰਕੇ ਲੀਡਰ ਜਿਹੜੇ ਪਹਿਲਾਂ ਇਹ ਕਹਿੰਦੇ ਆ ਕਿ ਅਸੀਂ ਜੀ ਫਲਾਨੀ ਪਾਰਟੀ 'ਚ ਕਦੀ ਜਾਂਦੇ ਵੀ ਨਹੀਂ, ਫਿਰ ਜਾਂਦੇ ਜਾਂਦੇ ਜਦ ਆਪਣੇ ਗਲ 'ਚ ਪਾਰਟੀ ਚਿੰਨ੍ਹ ਪਾਉਂਦੇ, ਲੱਗਦਾ ਐ ਕਹਿੰਦੇ ਆ ਕਿ ਨਾਨਾ ਕਰਤੇ ਪਿਆਰ ਤੁਮੀ ਸੇ ਕਰ ਬੈਠੇ, ਕਰਨਾ ਥਾ ਇਨਕਾਰ ਮਗਰ ਇਕਰਾਰ ਤੁਮੀ ਸੇ ਕਰ ਬੈਠੇ। ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਕਿ ਜਿੱਧਰ ਸਮੁੰਦਰ ਸਾਰੀਆਂ ਨਦੀਆਂ ਉਧਰ। ਤਾਂ ਮਤਲਬ ਜਿਹੜਾ ਪਲੜਾ ਭਾਰੀ ਲੱਗਦਾ ਲੀਡਰਾਂ ਨੂੰ, ਉਹ ਫਿਰ ਉਧਰ ਨੂੰ ਹੀ ਹੋ ਜਾਂਦੇ। ਕਹਿੰਦੇ ਕਿ ਸਿਕਿਉਰਿਟੀ ਮਿਲੂਗੀ, ਫੰਡ ਮਿਲੂਗਾ, ਆਪਣਾ ਟੱਬਰ ਵਧੀਆ ਚਲੋ, ਲੋਕਾਂ ਤੋਂ ਕੀ ਲੈਣਾ, ਲੋਕ ਤਾਂ ਇੱਧਰ ਉੱਧਰ ਪਾਸੇ ਆਪ ਹੀ ਹੋ ਹੀ ਜਾਂਦੇ, ਲੋਕ ਤਾਂ ਫਿਰ ਆਪਣੇ ਆਪ ਨੂੰ ਢਾਲ ਹੀ ਲੈਂਦੇ ਆ।
ਮੌਜੂਦਾ ਹਾਲਾਤ ਕੀ ਕਹਿੰਦੇ ਨੇ? ਕਿਉਂਕਿ ਗੱਠ ਜੋੜ ਦਾ ਤਾਂ ਕੋਈ ਦੌਰ ਨਹੀਂ ਰਿਹਾ ਹੁਣ, ਆਪਣੀ ਮਾਂ ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾਣ ਦਾ ਜਿਹੜਾ ਦੌਰ ਆ ਉਹ ਤੂਫਾਨ ਵਾਂਗੂ ਵੱਧ ਰਿਹਾ ਆ।
ਦੇਖੋ, ਮੌਜੂਦਾ ਹਾਲਾਤ ਪਤਾ ਕੀ ਕਹਿੰਦੇ ਆ ਕਿ ਕੁਝ ਲੀਡਰ ਤਾਂ ਚਾਈ ਚਾਈ ਟਿਕਟਾਂ ਲੈ ਰਹੇ ਆ, ਪਰ ਬਹੁਤਿਆਂ ਨੂੰ ਇਹ ਪਤਾ ਕਿ ਜਿੱਤ ਪੱਕੀ ਨਹੀਂ ਹੈ, ਨਿਸ਼ਚਿੰਤ ਨਹੀਂ ਹੈ, ਚਾਂਸਸ 50-50 ਸਾਰਿਆਂ ਨੂੰ ਜਾਪ ਰਹੇ। ਅੰਦਰੋਂ ਤਾਂ ਲੀਡਰ ਜਿਹੜੇ ਆ ਉਹ ਡਰੇ ਹੋਏ ਆ, ਚਾਹੇ ਜਿਨ੍ਹਾਂ ਨੂੰ ਟਿਕਟਾਂ ਮਿਲ ਵੀ ਰਹੀਆਂ, ਚਾਹੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਵੀ ਮਿਲੀਆਂ, ਜਿਹੜੇ ਦਾਅਵੇਦਾਰੀ ਠੋਕ ਰਹੇ ਆ, ਅੰਦਰੋਂ ਸਾਰਿਆਂ ਨੂੰ ਪਤਾ ਕਿ ਇਸ ਸਮੇਂ ਪਤਾ ਨਹੀਂ ਕਿਹੜੀ ਸਥਿਤੀ ਬਣਨੀ ਆ। 2022 ਚ ਸਾਰਿਆਂ ਨੂੰ ਪਤਾ ਸੀਗਾ ਕਿ ਆਪ ਦੀ ਹਵਾ ਹੈ। ਬਹੁਤ ਲੋਕ ਆਪਣੀਆਂ ਪੁਰਾਣੀਆਂ ਪਾਰਟੀਆਂ ਛੱਡ ਕੇ, ਮਾਂ ਪਾਰਟੀ ਛੱਡ ਕੇ ਆਪ ਚ ਆਏ ਸੀਗੇ। ਹੁਣ ਬਹੁਤ ਲੋਕ ਡਰੇ ਹੋਏ ਆ ਕਿ ਟਿਕਟ ਕਿਤੇ ਸਾਨੂੰ ਮਿਲ ਨਾ ਜਾਵੇ। ਪਹਿਲਾਂ ਕੀ ਹੁੰਦਾ ਸੀਗਾ, ਲੋਕ ਜਦੋਂ ਹਾਈ ਕਮਾਂਡ ਤੋਂ ਟਿਕਟ ਮੰਗਣ ਜਾਂਦੇ ਸੀਗੇ ਤਾਂ ਇਹ ਕਹਿੰਦੇ ਸੀ ਮੈਨੂੰ ਜੀ ਆਹ ਫਲਾਨੀ ਜਗ੍ਹਾ ਤੋਂ ਟਿਕਟ ਦਿਓ, ਮੈਨੂੰ ਇੱਥੇ ਲੋਕ ਜਾਣਦੇ ਆ, ਪਹਿਚਾਣਦੇ ਆ। ਹੁਣ ਕਹਿੰਦੇ ਮੈਨੂੰ ਇੱਥੋਂ ਟਿਕਟ ਨਾ ਦਿਓ ਜਿੱਥੇ ਲੋਕ ਮੈਨੂੰ ਜਾਣਦੇ, ਕਿਉਂਕਿ ਲੋਕਾਂ ਨੂੰ ਪਤਾ ਇਹਨੇ 4.5 ਸਾਲ ਕੁਝ ਨਹੀਂ ਕੀਤਾ, ਹੁਣ ਮੇਰਾ ਏਰੀਆ ਬਦਲ ਦਿਓ, ਹੁਣ ਮੇਰਾ ਹਲਕਾ ਬਦਲ ਦਿਓ, ਹੁਣ ਮੇਰੀ ਕਨਸਟੀਟੂਐਂਸੀ ਬਦਲ ਦਿਓ, ਮੈਨੂੰ ਮੇਰੀ ਪੁਰਾਣੀ ਕਨਸਟੀਟੂਐਂਸੀ ਚੋਂ ਟਿਕਟ ਨਾ ਦਿਓ, ਕਿਉਂਕਿ ਲੋਕਾਂ ਨੂੰ ਪਤਾ ਮੈਂ 4.5 ਸਾਲ ਲੋਕਾਂ ਨਾਲ ਤੁਰਿਆ ਨਹੀਂ, ਤਾਂ ਹੁਣ ਲੋਕ ਮੇਰੇ ਨਾਲ ਕਿੱਦਾਂ ਤੁਰਨਗੇ।
ਲੀਡਰ ਬਣਨ ਦੀ ਡਿਗਰੀ ਕੀ ਆ?
ਦੇਖੋ, ਲੀਡਰ ਬਣਨ ਦੀ ਡਿਗਰੀ ਇਹੀ ਹੈ, ਤੁਹਾਨੂੰ ਮੈਂ ਦੱਸ ਚੁੱਕਾ ਕਿ 4.5 ਸਾਲ ਗੈਪ ਰਹੋ, ਫਿਰ ਜਦ ਵੋਟਾਂ ਆਉਂਦੀਆਂ ਤਾਂ ਇਦਾਂ ਮਹਿਸੂਸ ਕਰਾਓ ਕਿ ਜੋਗੀ ਪਹਾੜ ਉਤਰ ਆਏ ਆ, ਹੁਣ ਤੁਹਾਨੂੰ ਗਿੱਦੜ ਸਿੰਗੀ ਦੇਣਗੇ, ਹੁਣ ਤੁਹਾਨੂੰ ਗਰੰਟੀਆਂ ਦੇਣਗੇ। ਲੀਡਰਾਂ ਨੂੰ ਆਪ ਤਾਂ ਪਤਾ ਨਹੀਂ ਕਿ ਉਹਨਾਂ ਨੂੰ ਟਿਕਟ ਮਿਲਣ ਦੀ ਗਰੰਟੀ ਹੈਗੀ ਕਿ ਨਹੀਂ ਹੈਗੀ, ਜਿੱਤਣ ਦੀ ਗਰੰਟੀ ਹੈਗੀ ਕਿ ਨਹੀਂ ਹੈਗੀ। ਲੋਕਾਂ ਨੂੰ ਗਰੰਟੀਆਂ ਦੇਣਗੇ ਕਿ ਤੁਹਾਨੂੰ ਐਂ ਕਰ ਦਿਆਂਗੇ, ਔਂ ਕਰ ਦਿਆਂਗੇ, ਨਿਆਣੇ ਬਾਹਰ ਨਹੀਂ ਜਾਣ ਦੇਵਾਂਗੇ। ਮੈਂ ਕੋਈ ਗਰੰਟੀ ਤਾਂ ਨਹੀਂ ਬੋਲ ਰਿਹਾ ਤਾਂ ਕਿ ਕਿਸੇ ਨਾਲ ਕੋਈ ਰਿਲੇਟ ਨਾ ਕਰ ਲਵੇ ਗੱਲ। ਪਰ ਸਰਬਜੀਤ, ਆਪਣੇ ਏਰੀਆ ਦੀ ਗੱਲ ਕਰੀਏ, ਮੈਨੂੰ ਲੱਗਦਾ ਲੀਡਰ ਇਹ ਸਮਝਦੇ ਆ ਕਿ ਅਸੀਂ ਆਪਣੇ ਵੋਟਰਾਂ ਦੇ ਵਿਆਹ ਸ਼ਾਦੀਆਂ ਤੇ ਚਲੇ ਜਾਈਏ, ਨਿਆਣਿਆਂ ਦੇ ਬਰਥਡੇ ਜਾ ਕੇ ਕੇਕ ਕਟਾ ਦਈਏ। ਇਹ ਜਿਹੜੀ ਪ੍ਰਾਇੋਰਟੀ ਆ, ਇਹੀ ਪ੍ਰੋਟੋਕਾਲ ਹੈ। ਤੁਸੀਂ ਇਹ ਦੇਖੋ, ਨਵੇਂ ਸ਼ਹਿਰ 'ਚ ਕਿੰਨੇ ਮਸਲੇ ਆ, ਤੁਹਾਨੂੰ ਕਦੀ ਕੋਈ ਲੀਡਰ ਨਜ਼ਰ ਆਇਆ ਮਸਲੇ ਦੇ ਉੱਤੇ ਬੋਲਦਾ? ਕੋਈ ਖੁੱਲ ਕੇ ਬੇਬਾਕੀ ਨਾਲ ਗੱਲ ਕਰਦਾ ਨਜ਼ਰ ਆਇਆ? ਨਹੀਂ। ਵਿਆਹ ਸ਼ਾਦੀਆਂ ਦੀ ਫੋਟੋਆਂ ਦੇਖ ਲਓ, ਇਹਨਾਂ ਦੇ ਸਾਰਿਆਂ ਦਾ ਫੇਸਬੁੱਕ ਹੈਂਡਲ ਚੈੱਕ ਕਰ ਲਓ, ਵਿਆਹ ਸ਼ਾਦੀਆਂ ਤੇ ਪਹੁੰਚੇ ਹੁੰਦੇ ਆ, ਠੀਕ ਹੈ, ਕਿਸੇ ਦੇ ਅਫਸੋਸ ਤੇ ਪਹੁੰਚੇ ਹੁੰਦੇ ਆ, ਕੋਈ ਬਰਥਡੇ ਕੇਕ ਕੱਟ ਰਿਹਾ ਹੁੰਦਾ, ਕੋਈ ਭੰਗੜੇ ਪਾਉਂਦਾ ਹੁੰਦਾ, ਕੋਈ ਗਾਣੇ ਲਾ ਕੇ ਐ ਮਟਕ ਮਟਕ ਕੇ ਤੁਰਦਾ ਹੁੰਦਾ। ਵੀ ਅਸੀਂ ਤੁਹਾਨੂੰ ਰੈਂਪ ਵਾਕ ਕਰਨ ਲੀਡਰ ਥੋੜੇ ਬਣਾਇਆ, ਤੁਸੀਂ ਲੋਕਾਂ ਦੇ ਮਸਲੇ ਚੱਕੋ। ਆਹ ਰੇਲਵੇ ਰੋਡ ਸੜਕ ਦਾ ਮਸਲਾ ਮੈਨੂੰ ਲੱਗਦਾ 32 37 ਤੱਕ ਚੱਲਣਾ ਇੱਦਾਂ, ਜੇ ਕੋਈ ਚੱਜ ਦਾ ਲੀਡਰ ਨਹੀਂ ਆਇਆ ਤਾਂ। ਇਹ ਪਰੇਸ਼ਾਨੀਆਂ ਨੇ ਲੋਕਾਂ ਦੀਆਂ। ਹੁਣ ਸਾਰੇ ਲੀਡਰ ਕਹਿੰਦੇ ਅਸੀਂ ਸੇਵਾ ਕਰਨੀ ਚਾਹੁੰਦੇ ਆ, ਮਾਂ ਦੀ ਸੇਵਾ ਕਰਨੀ ਚਾਹੁੰਦੇ ਆ, ਪੰਜਾਬ ਸਾਡੀ ਧਰਤੀ ਮਾਂ ਹੈ ਤੇ ਅਸੀਂ ਮਾਂ ਦੀ ਸੇਵਾ ਕਰਨੀ ਚਾਹੁੰਦੇ ਆ। ਪਰ ਦੋਏ ਪਾਰਟੀਆਂ ਵਾਲੇ, ਮੰਨ ਲਓ ਦੋ ਭਰਾ ਆ, ਮਾਂ ਗੱਭੇ ਬੈਠੀ ਆ, ਹੁਣ ਆਪਸ 'ਚ ਲੜ ਰਹੇ ਆ ਕਿ ਮਾਂ ਦੀਆਂ ਲੱਤਾਂ ਮੈਂ ਘੁੱਟਣੀਆਂ। ਮਾਂ ਦੀ ਲੱਤ ਕੋਈ ਘੁੱਟਦਾ ਨਹੀਂ, ਆਪਸ 'ਚ ਲੱਤੋਂ ਲੱਤੀ ਹੋਈ ਜਾਂਦੇ, ਇੱਕ ਦੂਜੇ ਲੱਤਾਂ ਮਾਰੀ ਜਾਂਦੇ ਆ। ਤਾਂ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਸੰਜੀਦਾ ਹੋ ਕੇ ਲੋਕਾਂ ਦੇ ਮਸਲੇ ਜਿਹੜੇ ਪੁੱਟ ਅਪ ਕਰਨੇ ਚਾਹੀਦੇ ਆ, ਤਾਂ ਲੋਕਾਂ ਨੂੰ ਸੰਤੁਸ਼ਟੀ ਮਿਲਣੀ ਆ। ਨਹੀਂ ਜੇ ਸੱਤਿਆਨਾਸ਼ ਕਰਨਾ, ਫਿਰ ਨੀਟੂ ਸ਼ਟਰ ਵਾਲੇ ਨੂੰ ਜਿਤਾ ਦਿਓ। ਮੈਂ ਤਾਂ ਸਟਾਰਟਿੰਗ 'ਚ ਹੀ ਕਿਹਾ ਸੀ।